ਸਾਹਿਬਾਨ ਜਥੇਦਾਰ ਬਾਬਾ ਪ੍ਰਤਾਪ ਸਿੰਘ ਜੀ ਝਾੜਸਾਂ ਵਾਲੇ। ਆ ਮੁੰਡੇ ਦਾ ਨਾਮ ਜੀਵਨ ਹੈ, ਘੜਕੇ ਚੰਬੇ ਵਾਲਾ। ਆਹ ਸਾਹਮਣੇ ਸਤਲੁਜ ਦਰਿਆ ਦੇ ਕੰਢੇ ਤੇ ਵਸਿਆ ਪਿੰਡ ਹੈ। ਜੀਵਨ ਨੇ ਕਹਿੰਦੇ ਪਾ ਕਬੱਡੀ ਰਚੀ ਆ ਪੰਜਾਬੀਆਂ ਦੇ ਖੂਨ 'ਚ ਕਬੱਡੀ। ਵੀਰਿਆ ਨੌਜਵਾਨ, ਆਹ ਸਾਹਮਣੇ ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਟੱਕਰਾਂ ਵੱਡੀਆਂ। ਇੱਕ ਸਾਈਡ ਤੇ ਬੈਂਕਿਆਂ ਵਾਲਾ ਬਾਜੂ ਦਾ ਚੇਲਾ, ਨਾਲ ਅੰਬੇ ਦਾ ਵੀਰ ਹੈ। ਆਹ ਸਾਹਮਣੇ ਇਧਰਲੇ ਪਾਸੇ ਦੇ ਵੱਡੀ ਮੰਗ ਹੈ, ਵੱਡੇ ਕਬੱਡੀ ਕੱਪਾਂ ਤੇ ਤੇ ਵਿਦੇਸ਼ਾਂ ਦੀ ਧਰਤੀ ਦੇ ਵੱਡੀ ਮੰਗ ਹੈ ਕਹਿੰਦੇ ਨਿੱਕੇ ਨਦੋੜ ਵਾਲੇ ਦੀ। ਇਹਨੇ ਹਾਰਲੇ ਜਿੱਤੇ ਹੋਏ ਐ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਟੱਕਰ ਸਰਹਾਲੀ ਸਾਹਿਬ ਦੇ ਧੀਰੇ ਦੇ ਨਾਲ ਖਾਤੇ ਜੋੜ ਗਿਆ ਕਿ ਮਾਂ ਬਲੀ ਰਣਜੀਤ ਸਿੰਘ ਜੇ ਜਿਉਂਦਾ ਰਹਿ ਜਾਂਦਾ, ਕਿਹਦੀ ਹਸਤੀ ਮੰਗਲਾ ਖੋਲਣ ਕਾਣਾ ਲੈ ਜਾਂਦਾ। ਲਾਹੌਰ ਤੇ ਨਜ਼ਰਾਂ ਹੁੰਦੀਆਂ ਨਾ ਜੇ ਆਂਢ ਗੁਆਂਢ ਦੀਆਂ, ਸਾਡੇ ਗੋਰੇ ਪਾਉਂਦੇ ਪੱਠੇ ਤੇ ਮੇਮਾਂ ਭਾਂਡੇ ਮਾਂਜਦੀਆਂ, ਸਾਡੇ ਗੋਰੇ ਪਾਉਂਦੇ ਪੱਠੇ ਮੇਮਾਂ ਭਾਂਡੇ ਮਾਂਜਦੀਆਂ। ਲਓ ਸਾਹਮਣੇ ਅਮਰਤ ਪੱਟੀ ਸ਼ਹਿਰ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ। ਟੱਕਰ ਕਿਹਦੇ ਨਾਲ ਹੈ? ਆ ਕਹਿੰਦੇ ਬਲੇਰਾਂ ਵਾਲਾ ਸ਼ੀਤਾ ਯੂਰਪ ਦੀ ਧਰਤੀ ਤੇ ਪਹਿਲੀ ਵਾਰੀ ਗਿਆ ਤੇ ਮਹਿੰਗੇ ਪਿੰਡ ਵਾਲਾ ਕਿ ਸੁਰ ਸਿੰਘ ਪਿੰਡ ਲਾਹੌਰ ਦਾ, ਜਿੱਥੋਂ ਦਾ ਬਿਧੀ ਚੰਦ ਛੀਨਾ ਸ਼ੇਰਾਂ ਦੇ ਦੌਰ ਦਾ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪ੍ਰੀਤ ਹੈ ਇਰਾਦਾ। ਆਹ ਸਾਹਮਣੇ ਇਧਰਲੇ ਪਾਸੇ ਇੱਕ ਕਨੀ ਤੇ ਕਾਰਜ ਮਸਤਗੜ੍ਹ ਪਿੰਡ ਵਾਲਾ, ਇੱਕ ਕਨੀ ਤੇ ਪ੍ਰੀਤ। ਟੱਕਰ ਵੱਡੀ ਹੈ ਖੇਡ ਮੈਦਾਨ ਦੇ ਵਿੱਚ, ਬੱਲੇ ਬੱਲੇ ਹੋ ਗਈ ਹੈ। ਰੌਲਾ ਰੱਪਾ ਪੈ ਗਿਆ। ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ। ਟੱਕਰ ਟੱਕਰ ਵਿੱਚ ਮੈਦਾਨ ਦੇ, ਹੇ ਬੱਲੇ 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 ਬੱਲੇ। ਉਹ ਜੇ ਤਾਂ ਸ਼ੁਰੂਆਤ ਦੇ ਵਿੱਚ ਸਵਾਦ ਆ ਗਿਆ ਕੋਈ ਬਖਸ਼ੇ ਤਾਜ ਦੀਆਂ ਬੜੀਆਂ ਲੰਮੀਆਂ ਰਾਹਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਪ੍ਰੀਤ ਭਾਈ ਲੱਧੂ ਵਾਲੇ ਨੇ ਕਹਿੰਦੇ ਰੌਲਾ ਰੱਪਾ ਜਿਹਾ ਪਵਾਤਾ। ਉਹ ਪ੍ਰੀਤ ਨੇ ਰੌਲਾ ਰੱਪਾ ਜਿਹਾ ਪਵਾਤਾ। ਬਾਜੂ ਸਮਝਾਲਾ ਚੇਲਿਆਂ ਨੂੰ, ਕਹਦੇ ਬੁੱਟਰ ਨੂੰ ਜਾਂ ਕਹਦੇ ਇਧਰਲੇ ਪਾਸੇ ਹੇ ਸਿੱਖ ਸਰਦਾਰ। ਆਓ ਸਾਹਮਣੇ ਕਰਦਾ ਡੱਕਣ ਦੀ ਗੱਲ, ਪਰ ਦਇਆ ਸਾਡਾ ਵਿੱਚ ਸਾਬਾ ਸੁਰ ਸਿੰਘ ਪਿੰਡ ਵਾਲਾ ਪੱਬਾਂ ਦਾ ਬੜਾ ਸ਼ੋਲਾ ਹੈ, ਆਹ ਬੜਾ ਸ਼ਾਰਪ ਹੈ, ਬੜਾ ਤੇਜ਼ ਹੈ। ਟੱਕਰ ਬਰਨਾਲੇ ਦੇ ਯਾਦ ਨਾਲ ਹੈ। ਯਾਦ ਯਾਦ ਯਾਦਗਾਰੀ ਜੱਫੇ, ਯਾਦਗਾਰੀ ਜੱਫੇ। ਹੇ ਬੱਲੇ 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 ਬੱਲੇ, ਵਾਹ ਓ ਪ੍ਰੀਤ, ਵਾਹ ਓ ਪ੍ਰੀਤ। ਪਰ ਇਹਨੂੰ ਢਾਲਣ ਦੇ ਵਿੱਚ ਸਮਾਂ ਬਹੁਤ ਲੱਗਦਾ ਹੈ, ਇਹਨੂੰ ਬਣਾਉਣ ਦੇ ਵਿੱਚ ਮਿਹਨਤ ਬਹੁਤ ਲੱਗਦੀ ਹੈ ਮੇਰੇ ਪੰਜਾਬੀ ਵੀਰੋ। ਪਰ ਇਧਰਲੇ ਪਾਸੇ ਜੱਗਾ ਧੁੱਸਿਆਂ ਵਾਲਾ ਖੇਡਿਆ ਕੈਨੇਡਾ। ਆਹ ਵੱਡੀਆਂ ਗੱਡੀਆਂ ਦਾ ਸਨਮਾਨ ਸਾਬਾ ਨੌਜਵਾਨ।
ਯਾਦ ਬਰਨਾਲਾ ਜਿੰਨੇ ਜੱਫੇ ਲਾਵੇਗਾ ਉਹਨੇ ਇੱਕ ਇੱਕ ਹਜ਼ਾਰ। ਬਲਜੀਤ ਸਿੰਘ ਜੀ ਕਾਲਾ ਬੰਡਾਲੀਆ, ਮਨਜੀਤ ਸਿੰਘ ਜੀ ਬੰਡਾਲੀਆ, ਸੁਰਜੀਤ ਫੌਜੀ, ਅਰਸ਼ ਡਾਕਟਰ ਮਲਕੀਤ ਕੈਨੇਡਾ ਤੇ ਤਾਜ ਕੈਨੇਡਾ, ਆਕਾਸ਼ ਭੁੱਲਰ ਹੁਣੀ ਕਹਿੰਦੇ ਆ ਇਧਰਲੇ ਪਾਸੇ ਯਾਦ ਦੇ ਜੱਫੇ ਯਾਦਗਾਰੀ ਖੇਡਿਆ ਪੁੱਤਰ ਦੀ ਕਬੱਡੀ ਦੇ ਗਰਾਊਂਡ ਦੇ ਮੇਰੇ ਪੰਜਾਬੀ ਵੀਰਿਓ ਸਿਰੇ ਦਾ ਇਲਾਜ ਧੰਨ ਧੰਨ ਕਰਵਾ ਗਿਆ। ਇੱਧਰ ਖੇਡ ਮੈਦਾਨ ਦੇ ਵਿੱਚ ਗੁਰਜੰਟ ਕਹਿੰਦਾ ਆ ਮਾਇਆ ਆਪਾਂ ਵੀ ਲਾ ਦੇਣੀ ਹੈ। ਬਾਜੂ ਦਾ ਚੇਲਾ ਇਧਰਲੇ ਪਾਸੇ ਧੰਨ ਧੰਨ ਕਰਵਾ ਰਿਹਾ। ਆਹ ਖੇਡ ਮੈਦਾਨ ਦੇ ਵਿੱਚ ਹੇ ਟੱਕਰਾਂ ਵੱਡੀਆਂ, ਟੱਕਰਾਂ ਵੱਡੀਆਂ, ਆਹ ਪੈ ਗਿਆ ਬਲਦੀ ਤੇ ਤੇਲ ਮੱਚ ਗਏ। ਇਹ ਵੀ ਖੇਡ ਮੈਦਾਨ ਦੇ ਵਿੱਚ ਆਪਾਂ ਲਾ ਕੇ ਹੀ ਜਾਣੇ ਐ। ਕਹਿੰਦੇ ਵੀ ਬਾਜੂ ਦੇ ਆ ਜਾਫੀ ਨੇ ਜਿਹੜਾ ਜੱਫਾ ਲਾਇਆ ਇਹਦੇ ਲਈ ਪੰਜ ਸੌ ਦੇ ਵੱਡੇ ਸਨਮਾਨ ਸਰਦਾਰ ਮੋਹਨ ਸਿੰਘ ਜੀ ਤੇ ਸਰਦਾਰ ਸੋਹਣ ਸਿੰਘ ਜੀ ਰਤੋ ਵਾਲੀਆ ਪਰਿਵਾਰ, ਕਰਤਾਰ ਸਰਪੰਚ ਬਲਕਾਰ ਸਿੰਘ ਜੀ ਸਰਪੰਚ, ਜਗਤਾਰ ਸਿੰਘ ਜੀ ਸਰਪੰਚ, ਸ਼ਵੇਕ ਸਿੰਘ ਜੀ ਸਰਪੰਚ ਤੇ ਮੁਖਤਿਆਰ ਸਿੰਘ ਜੀ ਸਰਪੰਚ, ਬਲਦੇਵ ਸਿੰਘ ਜੀ ਸਰਪੰਚ। ਪਰ ਯਾਦਗਾਰੀ ਜੱਫੇ ਕਹਿੰਦੇ ਯਾਦ ਵੀਰੋ ਵਰਿੰਦਰ ਇੰਗਲੈਂਡ, ਰਾਜ ਇੰਗਲੈਂਡ ਤੇ ਪਰਮ ਆਸਟਰੀਆ, ਇਧਰ ਗੁਰਪ੍ਰੀਤ ਆਸਟਰੀਆ। ਗੁਰਜੰਟ ਆ ਆਪਾਂ ਬਾਜੂ ਦੇ ਚੇਲੇ ਨੂੰ ਜਿਹੜਾ ਪੰਜ ਸੌ ਜ਼ਰੂਰ ਪੈਦਾ ਕਰ ਦਈਏ। ਸਾਡੇ ਮੋਹਨ ਸਿੰਘ ਜੀ ਤੇ ਸੋਹਣ ਸਿੰਘ ਜੀ ਰਤੋ ਵਾਲੀ ਪਰਿਵਾਰ ਵੱਲੋਂ ਆ ਯਾਦ ਦੀ ਮਾਇਆ ਜਿਹੜੀ ਜ਼ਰੂਰ ਲੈ ਜਾਓ। ਨਹੀਂ ਹਿਸਾਬ ਕਿਤਾਬ ਚੱਲਣਾ ਸਾਰਾ। ਆਓ ਸਾਹਮਣੇ ਖੇਡ ਮੈਦਾਨ ਦੇ ਇਧਰਲੇ ਪਾਸੇ ਜੀਵਨ ਨੌਜਨ ਪਾਉਂਦਾ ਹੈ ਕਬੱਡੀ ਖੇਡ ਮੈਦਾਨ ਦੇ ਵਿੱਚ। ਵੀਰਿਆ ਲਾਈਏ ਜੱਫਾ ਕਰਵਾ ਲਈਏ ਬੱਲੇ ਬੱਲੇ। ਆਓ ਸਾਹਮਣੇ ਇਧਰਲੇ ਪਾਸੇ ਮੈਚ ਬਹੁਤ ਤਗੜਾ, ਕੁਝ ਵੀ ਹੋ ਸਕਦਾ। ਤੰਦੂਰ ਦੇ ਵਿੱਚ ਕੋਲੇ ਉਧਰ ਰਸੂਲਪੁਰੀਏ ਪਾਈ ਜਾ ਰਹੇ ਹੈ, ਕੋਈ ਕਿਸੇ ਤੇ ਮਾਇਆ ਲਾ ਰਿਹਾ, ਕੋਈ ਕਿਸੇ ਤੇ ਮਾਇਆ ਲਾ ਰਿਹਾ। ਲਓ ਸਾਹਮਣੇ ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਮਨਜੀਤ ਐਨ ਸਾਂਭਿਆ ਸਰੀਰ ਹੈ ਕਿ ਲਿਸ਼ਕ ਦੇ ਪਿੰਡੇ ਪੈਣ ਪੱਟਾਂ ਵਿੱਚ ਘੁੱਗੀਆਂ, ਸਾਨਾਂ ਵਾਲੇ ਭੇੜਾਂ ਵਿੱਚ ਤਾਕ ਗੁੱਜੀਆਂ ਤਾਕਤਾਂ, ਸਾਨਾਂ ਵਾਲੇ ਭੇੜ ਹੈ। ਆ ਮੁੰਡਾ ਵੱਡੇ ਵੱਡੇ ਕਬੱਡੀ ਕੱਪਾਂ ਤੇ ਵੱਡੇ ਵੱਡਿਆਂ ਦੀ ਧੁੰਨੀ ਨੂੰ ਥੁੱਕ ਲਾ ਦਿੰਦਾ, ਨਿੱਕਾ ਨਦੌਰ ਦੀ ਧਰਤੀ ਦਾ, ਪਰ ਅੱਜ ਮੈਨੂੰ ਲੱਗਦਾ ਇਤਿਹਾਸ ਬਦਲਣ ਜਾ ਰਿਹਾ ਹੈ। ਆਓ ਸਾਹਮਣੇ ਨਿੱਕਾ ਨਦੌਰ ਦੀ ਸਿਰੇ ਦੇ ਹੀ ਸੱਦੇ ਆ ਸਾਰੇ, ਨਿੱਕਾ ਨਦੌਰ ਵਾਲਾ ਗੁਰਜੰਟ ਹੋਣੀ ਸਾਡੇ ਵੀਰ ਕਹਿੰਦੇ ਆ ਸਰਦਾਰ ਮੋਹਨ ਸਿੰਘ ਜੀ ਤੇ ਸਰਦਾਰ ਸੋਹਣ ਸਿੰਘ ਜੀ ਦੇ ਪਰਿਵਾਰ ਵੱਲੋਂ ਨਿੱਕੇ ਨਦੌਰ ਦੀਆਂ ਤਿੰਨ ਕਬੱਡੀਆਂ ਤੇ ਇੱਕੀ ਸੌ ਰੁਪਇਆ ਹੋਵੇਗਾ। ਅਗਲੀਆਂ ਤਿੰਨ ਕਬੱਡੀਆਂ ਤੇ ਇੱਕ ਰਵਿੰਦਰ ਇੰਗਲੈਂਡ, ਰਾਜ ਇੰਗਲੈਂਡ, ਪਰਮ ਤੇ ਗੁਰਪ੍ਰੀਤ ਸਾਡੇ ਆਸਟਰੀਆ ਵਾਲੇ ਕਹਿੰਦੇ ਵੀ ਇੱਕੀ ਸੌ ਹੋਵੇਗਾ ਮੇਰੇ ਪੰਜਾਬੀ ਵੀਰੋ। ਸਰਦਾਰ ਮੋਹਨ ਸਿੰਘ ਜੀ ਤੇ ਸਰਦਾਰ ਸੋਹਣ ਸਿੰਘ ਜੀ ਰਤੋ ਵਾਲੀਆ ਪਰਿਵਾਰ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇੱਕੀ ਸੌ ਮੇਰੇ ਲਈ ਪੈਦਾ ਕਰ ਗਏ ਆ, ਪਰ ਵੀਰਾ ਸਰਹਾਲੀ ਸਾਹਿਬ ਦੀ ਧਰਤੀ ਦਾ ਵੀਰੇ ਚੁਣ ਕੇ ਤੁਰਦਾ ਸਿੱਖ ਸਰਦਾਰ ਕਿ ਚੰਨ ਮਾਤਾ ਗੁਜਰੀ ਦਾ ਬੈਠਾ ਕੰਡਿਆਂ ਤੇ ਛੇਜ ਵਿਛਾਈ, ਆਹ ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ, ਕਿ ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ। ਆਹ ਸਾਹਮਣੇ ਇਧਰਲੇ ਪਾਸੇ ਆਹ ਮੁੰਡਾ ਜਿਹਨੇ ਅਨੰਦਪੁਰ ਸਾਹਿਬ ਦੇ ਵਿੱਚ ਲੋਈਆਂ ਘੁੰਮਣ ਦੇ ਲਈ ਦਰਸ਼ਕਾਂ ਨੂੰ ਮਜਬੂਰ ਕੀਤਾ, ਆਕਾਸ਼ ਸੁਰ ਸਿੰਘ ਦੀ ਧਰਤੀ ਦਾ ਅੱਠ ਸੌ ਪਚਵੰਜਾ ਨਾਲ ਸਨਮਾਨਿਤ ਹੋਇਆ। ਅੱਠ ਸੌ ਐਨ ਵੱਡੇ ਕਹਿੰਦੇ ਕਾਰਡ ਪੈਦਾ ਕੀਤੇ ਹੈ ਕਿ ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਐ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ। ਸਵਾਦ ਸਵਾਦ ਲੈਣ ਦੇ ਦੁਨੀਆ ਨੂੰ, ਸਵਾਦ ਲੈਣ ਦੇ ਦੁਨੀਆ ਨੂੰ। ਸਾਡਾ ਹਰਮਨ ਯੂ ਐਸ ਅਮਰੀਕਾ, ਇਹ ਭਾਣਜਾ ਹੈ ਕਹਿੰਦੇ ਸਰਦਾਰ ਮੋਹਨ ਸਿੰਘ ਜੀ ਤੇ ਸਰਦਾਰ ਸੋਹਣ ਸਿੰਘ ਜੀ ਉਹਨਾਂ ਦਾ। ਹਰਮਨ ਕਹਿੰਦੇ ਜਾ ਵਸਿਆ ਜੂ ਉਸ ਮੁੰਡੇ ਦੇ ਲਈ ਹੋਵੇਗਾ। ਇੱਕ ਵਾਰੀ ਬਾਜੂ ਮੈਨੂੰ ਨਾਮ ਦੱਸੀ, ਮੈਂ ਪੁੱਛਿਆ ਤਾਂ ਸੀਗਾ, ਮਾਈਂਡ ਦੇ ਵਿੱਚੋਂ ਨਿਕਲ ਗਿਆ। ਇਧਰਲੇ ਪਾਸੇ ਇੱਕੀ ਸੌ ਲਾ ਦਿੱਤਾ। ਰਾਜੂ ਨੌਜਨ ਹੈ, ਰਾਜੂ ਨੌਜਨ ਬਾਜੂ ਬੈਂਕਿਆਂ ਦੀ ਟੀਮ ਦੇ ਲਈ ਵੱਡੇ ਜੱਫੇ ਭਰਦਾ। ਆਹ ਸਾਹਮਣੇ ਇਧਰ ਇੰਗਲੈਂਡ ਵਾਲੇ, ਆਸਟ੍ਰੇਲੀਆ ਵਾਲੇ ਕਹਿੰਦੇ ਆ, ਇਧਰ ਅਮਰੀਕਾ ਵਾਲਾ ਕਹਿੰਦੇ, ਆਹ ਭਾਣਜਾ ਕਹਿੰਦਾ ਵੀ ਇੱਕੀ ਸੌ, ਪਰ ਇਧਰਲੇ ਪਾਸੇ ਹੇ ਬੱਲੇ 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 ਗਿਆ। ਗੋਡਿਆਂ ਤੇ ਹੀ ਹੈ, ਗੋਡਿਆਂ ਤੇ ਹੀ ਜਾਣੇ ਅੱਜ, ਉਧਰੋਂ ਵੀ ਗੋਡਿਆਂ ਤੇ ਜਾਣੇ ਐ, ਇਧਰੋਂ ਵੀ ਗੋਡਿਆਂ ਤੇ ਜਾਣੇ ਐ। ਅਵਤਾਰ ਹੈ ਇਰਾਦਾ, ਹੈ ਇਰਾਦਾ ਏਟੀਐਮ ਮਾਰਨ ਦਾ ਹੈ। ਸੋਹਣ ਸਿੰਘ ਜੀ ਰਤੋ ਵਾਲੀਏ ਪਰਿਵਾਰ, ਰਵਿੰਦਰ ਇੰਗਲੈਂਡ, ਰਾਜ ਇੰਗਲੈਂਡ, ਪਰਮ ਆਸਟਰੀਆ ਤੇ ਗੁਰਪ੍ਰੀਤ ਆਸਟਰੀਆ, ਕਰਤਾਰ ਸਿੰਘ ਜੀ ਸਰਪੰਚ, ਬਲਕਾਰ ਸਿੰਘ ਜੀ ਸਰਪੰਚ, ਜਗਤਾਰ ਸਿੰਘ ਜੀ ਸਰਪੰਚ, ਸ਼ਵੇਗ ਸਿੰਘ ਜੀ ਸਰਪੰਚ, ਮੁਖਤਿਆਰ ਸਿੰਘ ਜੀ ਸਰਪੰਚ ਤੇ ਬਲਦੇਵ ਸਿੰਘ ਜੀ ਸਰਪੰਚ। ਕਹਿੰਦੇ ਇੱਕੀ ਸੌ ਨੂੰ ਨਿੱਕਾ ਨਾ ਜਾਣਿਓ, ਇਹ ਬੜਾ ਸਪੀਡੀ ਹੈ, ਕਦੀ ਸੱਜੇ ਕਦੀ ਖੱਬੇ। ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਆਪਾਂ ਤੱਕਾਂਗੇ ਮੇਰੇ ਪੰਜਾਬੀ ਵੀਰਿਓ, ਐਨ ਟੱਕਰਾਂ ਵੱਡੀਆਂ ਨੇ ਕਿ ਬਾਜ ਵਰਗੀ ਨਿਗਾਹ ਹੁੰਦੀ ਹੈ ਜਿਹੜੇ ਧਾਵੀਆਂ ਦੀ, ਉਹ ਹੱਥ ਜਾਫੀ ਨੂੰ ਲਾ ਹੀ ਜਾਂਦੇ ਨੇ। ਲੰਘੇ ਆਣੀਆਂ ਯੋਧਿਆਂ ਦਿਨ ਚਾਰ ਜਵਾਨੀ ਦੇ, ਜਿਹੜੇ ਗੱਭਰੂ ਸਾਂਭ ਗਏ ਛਾ ਹੀ ਜਾਂਦੇ। ਯਾਦ ਬਰਨਾਲਾ ਤੇ ਪ੍ਰੀਤ ਲੱਧੂ ਜਿੰਨੇ ਜੱਫੇ ਲਾਉਣਗੇ, ਬੰਡਾਲੇ ਵਾਲੇ ਡਾਕਟਰ ਸਾਹਿਬ ਨਹੀਂ ਕਹਿੰਦੇ ਆ, ਉਹਨਾਂ ਦੀ ਸਾਰੀ ਟੀਮ ਵੱਲੋਂ ਇੱਕੀ ਸੌ ਰੁਪਈਆ ਹਰੇਕ ਜੱਫੇ ਦਾ। ਔਰ ਸਾਹਮਣੇ ਯਾਦ ਤੇ ਪ੍ਰੀਤ। ਲਓ ਸਾਹਮਣੇ ਇਧਰਲੇ ਪਾਸੇ ਮਨਜੀਤ ਨਵੇਂ ਪਿੰਡ ਜਾਂ ਖੇਡ ਮੈਦਾਨ ਦੇ ਵਿੱਚ ਕੋਈ ਫਤਿਹਪੁਰੀਆ ਕਹਿੰਦਾ, ਪਰ ਟੱਕਰ ਕਹਿੰਦੇ ਬਾਜੂ ਦੇ ਚੇਲੇ ਨਾਲ। ਦੀਪ ਕਹਿੰਦੇ ਖੇਡ ਮੈਦਾਨ ਦੇ ਵਿੱਚ ਆਹ ਸਾਹਮਣੇ ਚੜ ਚੜ ਕੇ ਜੱਫੇ ਲਾਉਂਦਾ, ਟੱਕਰ ਆ ਵੀ ਵੱਡੀ ਹੈ, ਟੱਕਰ ਆ ਵੀ ਵੱਡੀ ਹੈ, ਆ ਵੀ ਕੋਈ ਖਾਲਾ ਜੀ ਦਾ ਵਾਲਾ ਨਹੀਂ। ਇਧਰ ਭੀਮ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਭੀਮ ਦੀ ਕਬੱਡੀ ਹੈ। ਵੀਰਾ ਸਰਹਾਲੀ ਸਾਹਿਬ ਦੀ ਧਰਤੀ ਦਾ, ਦੇਸ਼ਾਂ ਵਿਦੇਸ਼ਾਂ ਵਿੱਚ ਖੇਡਿਆ, ਆਸਟ੍ਰੇਲੀਆ ਦਾ ਵੀਜ਼ਾ ਚੱਕੀ ਫਿਰਦਾ, ਪਰ ਇਧਰਲੇ ਪਾਸੇ ਯਾਦ ਤੇ ਪ੍ਰੀਤ ਇੱਕੀ ਹੋਵੇਗਾ। ਵੱਡੇ ਮਾਣ ਵੱਡੇ ਪਿਆਰ ਹੋਣਗੇ ਇਹਨਾਂ ਮਹਾਨ ਕਬੱਡੀ ਖਿਡਾਰੀਆਂ ਦੇ ਜੱਫਿਆਂ ਤੇ। ਪਰ ਇਧਰਲੇ ਪਾਸੇ ਅਮਰਤ ਅਮਰਤ ਪੱਟੀ ਸ਼ਹਿਰ ਵਾਲਾ, ਬੀਬੀ ਰਜਨੀ ਦਾ ਸ਼ਹਿਰ ਪੱਟੀ, ਗੱਲਾਂ ਭੱਠ ਸਾਹਿਬ ਦੀਆਂ। ਇਧਰਲੇ ਪਾਸੇ ਸ਼ੀਤਾ ਬਲੇਰਾਂ ਵਾਲਾ ਇੱਕ ਜ਼ੋਰ ਨਾਲ ਜੱਫੇ ਲਾਉਂਦਾ ਖੇਡ ਮੈਦਾਨ ਦੇ ਵਿੱਚ, ਇੱਕ ਜ਼ੋਰ ਨਾਲ ਜੱਫੇ ਲਾਉਂਦਾ ਖੇਡ ਮੈਦਾਨ ਦੇ ਵਿੱਚ। ਟੈਂਕਿਆਂ ਵਾਲੇ ਦੀ ਟੀਮ ਦਾ ਜਿਹੜਾ ਜਾਫੀ ਜੱਫਾ ਲਾਵੇਗਾ ਇੱਕੀ ਸੌ ਰੁਪਈਆ ਸਰਦਾਰ ਮੋਹਨ ਸਿੰਘ ਜੀ ਤੇ ਸਰਦਾਰ ਸੋਹਣ ਸਿੰਘ ਜੀ ਦੇ ਪਰਿਵਾਰ ਵੱਲੋਂ ਵੱਡੇ ਐਲਾਨ। ਏ ਸਾਬਾ ਸਾਬਾ ਕੀੜੀ ਫਗਾਨੇ ਨਾਲ ਗੂੜੀ ਰਿਸ਼ਤੇਦਾਰੀ ਹੈ ਜਾਂ ਤੇਰੇ ਨਾਲ ਪਿਆਰ ਗੂੜਾ, ਕਹਿੰਦੇ ਇੱਕੀ ਇੱਕੀ ਸੌ ਹੋਵੇਗਾ। ਆਓ ਸਾਹਮਣੇ ਬਾਜੂ ਬੈਂਕੇ ਦੀ ਟੀਮ ਲਈ ਬਾਜੂ ਮੇਰੇ ਕੋਲੋਂ ਜ਼ਰੂਰ ਪ੍ਰਾਪਤ ਕਰ ਲਵੇ। ਲਓ ਸੱਤਾ ਕਹਿੰਦੇ ਘੁੱਕ ਪਹਿਲਵਾਨ ਦਾ ਪੋਤਾ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ। ਇਧਰਲੇ ਪਾਸੇ ਟੱਕਰ ਕਿਹਦੇ ਨਾਲ, ਟੱਕਰ ਕਿਹਦੇ ਨਾਲ? ਦੋ ਨੰਬਰ ਦਾ ਕਬੱਡੀ ਦੀ ਗਰਾਊਂਡ ਅੰਦਰ ਇਕੱਤੀ ਸੌ ਰੁਪਈਆ, ਜਿਹੜਾ ਮਰਜੀ ਆ ਜੱਫਾ ਲਾ ਦੇਵੇ, ਇਕੱਤੀ ਸੌ ਰੁਪਈਆ ਸਰਦਾਰ ਮੋਹਨ ਸਿੰਘ ਜੀ ਤੇ ਸਰਦਾਰ ਸੋਹਣ ਸਿੰਘ ਜੀ ਦੇ ਪਰਿਵਾਰ ਵੱਲੋਂ ਰਾਜ ਹੁਣੀ ਇੰਗਲੈਂਡ ਕਰਦੇ ਇਕੱਤੀ ਸੌ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਜੀਵਨ ਕਹਿੰਦੇ ਚਿੱਟੇ ਰੰਗ ਦੀ ਪਾਈ ਹੋਈ ਨਿੱਕਰ ਹੈ ਖੇਡ ਮੈਦਾਨ ਦੇ ਵਿੱਚ। ਆਓ ਸਾਹਮਣੇ ਮੇਰੇ ਪੰਜਾਬੀ ਵੀਰੋ, ਸਾਂਭਿਆ ਸਰੀਰ ਹੈ ਕਿ ਲਿਸ਼ਕਦੇ ਪਿੰਡੇ ਪੈਣ ਪੱਟਾਂ ਵਿੱਚ ਘੁੱਗੀਆਂ, ਸਾਨਾਂ ਵਾਲੇ ਭੇੜਾਂ ਵਿੱਚ ਤਾਂਗ ਤਾਣੇ ਗੁੱਜੀਆਂ। ਪ੍ਰੀਤ ਬੰਡਾਲੀਆਂ ਸਾਡੇ ਭਰਾ ਡਾਕਟਰ ਹੋਣਾ ਨੇ, ਆ ਅਰਸ਼ ਹੋਣਾ ਨੇ ਇਕੱਤੀ ਸੌ ਯਾਰ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਗੁਰੂ ਦਾ ਖਾਲਸਾ ਬਰਨਾਲਾ ਪਿੰਡ ਹੈ, ਇਹ ਵੀ ਯਾਦ ਦਾ ਪਿੰਡ ਬੜੀ ਸੋਹਣੀ ਹੈ। ਕਦੇ ਕਿਸੇ ਨਾਲ ਲੜਦਾ ਨਹੀਂ, ਕਦੇ ਕਿਸੇ ਨਾਲ ਝਗੜਦਾ ਨਹੀਂ। ਬਾਜੂ ਨੇ ਸ਼ਰੀਫੀ ਤੇ ਭਲਵਾਨੀ ਕੁੱਟ-ਕੁੱਟ ਕੇ ਨਾਜਰ ਦੇ ਅੰਦਰ ਭਰੀ ਹੈ। ਆਹ ਸਾਹਮਣੇ ਸੁਖਮਨ ਉਂਗਲਾਂ ਤੇ ਨਾਚ ਨਚਾਉਂਦਾ, ਆਹ ਵੀ ਉਂਗਲਾਂ ਤੇ ਨਾਚ ਨਚਾਉਂਦਾ। ਗੁਰਸੇਵਕ ਭੁੱਲਰ ਕਹਿੰਦਾ ਪ੍ਰੀਤ ਲੱਧੂ ਦਾ ਹਜ਼ਾਰ ਦਾ ਸਾਡੇ ਵੱਲੋਂ ਹੈ। ਆ ਵੀ ਉਂਗਲਾਂ ਤੇ ਨਾਚ ਨਚਾਉਂਦਾ, ਉਂਗਲੀ ਤੇ ਰੁਮਾਲ ਘੁਮਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ, ਪਰ ਉਂਗਲੀ ਤੇ ਰੁਮਾਲ ਲਾਉਣੇ ਆਉਂਦੇ ਆ। ਬਾਜੂ ਦੇ ਚੇਲੇ ਕਹਿੰਦੇ ਉਂਗਲਾਂ ਤੋਂ ਰੁਮਾਲ ਲਾਉਣੇ ਆਉਂਦੇ ਆ। ਇਕੱਤੀ ਸੌ ਇਕੱਤੀ ਸੌ ਦੇ ਨਿੱਕੇ ਨਦੌਰ ਦੀਆਂ ਰੇਡਾਂ ਤੇ ਕਿੰਨੇ ਮਾਇਆ ਲਾਈ ਜੀ, ਉਹ ਜ਼ਰੂਰ ਪੁੱਜਦੀ ਕਰ ਦਈਏ, ਉਹ ਕਰ ਦਈਏ ਭਾਈਆ ਜੀ, ਪੁੱਜਦੀ ਕਰ ਦਈਏ। ਗੁਰਜੰਟ ਸਿੰਘ ਇੱਕ ਜੱਫੇ ਦਿਓਗੇ ਤੇ ਇੱਕ ਨਿੱਕੇ ਦਿਓਗੇ। ਇੱਕੀ ਸੌ ਆਹ ਪਹਿਲੀ ਬਾਈ ਸੌ ਨਹੀਂ, ਜਿਹੜੀ ਪਹਿਲੀ ਬਾਈ ਸੌ ਤਿੰਨ ਤੋਂ ਬਾਅਦ ਲਾਏ ਸੀ, ਫਿਰ ਤੁਸੀਂ ਗੱਲਬਾਤ ਕਰ ਲਓ। ਪ੍ਰੀਤ ਨੇ ਗੱਡਾਂ ਡਈਆਂ ਟੋਪੀ। ਇਹ ਤਾਂ ਜਿਹੜੀ ਪਿੱਛੇ ਜੇ ਮੋਦੀ ਨੇ ਕਹਿੰਦੇ ਆਪਰੇਸ਼ਨ ਸੰਧੂਰ ਹੋਇਆ ਸੀ ਨਾ, ਉਹੀ ਚੱਲ ਰਿਹਾ ਭਾਰਤ ਪਾਕਿਸਤਾਨ ਵਾਲਾ। ਜਿਹੜੇ ਜਿਹੜੇ ਕਹਿੰਦੇ ਗੱਲ ਸਹੀ ਕਰੀ, ਤਾੜੀਆਂ ਜ਼ੋਰ ਦੇ ਨਹੀਂ ਮਾਰ ਦਿਓ। ਉਧਰ ਸੇਵਕ ਦੁਬਈ ਨੇ ਕਹਿੰਦੇ ਪ੍ਰੀਤ ਲੱਧੂ ਵਾਲੇ ਵਾਸਤੇ ਇੱਕ ਹਜ਼ਾਰ ਪੁੱਜਦਾ ਕਰ ਦਿੱਤਾ। ਤੇ ਡਾਕਟਰ ਸਾਹਿਬ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਪ੍ਰੀਤ ਸੋਹਣਿਆ ਇਕੱਤੀ ਸੌ ਇੱਕ ਤੇ ਇੱਕ ਹਜ਼ਾਰ ਇੱਕ ਇਕਤਾਲੀ ਸੌ ਪੁੱਜ ਗਿਆ। ਔਰ ਰਸੂਲਪੁਰ ਵਾਲੇ ਹਿਸਾਬ ਕਿਤਾਬ ਬਰੋਬਰ ਹੀ ਰੱਖਦੇ ਆ। ਆਹ ਸਾਡਾ ਕੀ ਥੱਬੇ ਥੱਬੇ ਦੇ ਪੱਟ ਹੈ, ਚੱਕੀ ਦੇ ਪੁੜ ਵਰਗੀ ਛਾਤੀ ਹੈ। ਦੋ ਤਿੰਨ ਹਜ਼ਾਰ ਤਾਂ ਇੱਕ ਦਿਨ ਦੇ ਵਿੱਚ ਖੁਰਾਕ ਇਹੋ ਜਿਹੇ ਨੌਜਵਾਨ ਦੀ, ਇਹ ਤੇ ਵੀ ਲਾਈਏ ਮਾਇਆ ਕੋਈ ਜਾਣਾ। ਪਰ ਅਮਰਤ ਪੱਟੀ ਸ਼ਹਿਰ ਵਾਲਾ ਸਿਰ ਤੇ ਰੁਮਾਲ, ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਚਿੱਟੇ ਰੰਗ ਦਾ ਜੂੜੇ ਦੇ ਉੱਤੇ ਰੁਮਾਲ ਪਾਇਆ ਹੋਇਆ, ਸ਼ੀਤਾ ਬਲੇਰਾਂ ਵਾਲਾ ਘੇਰ ਘੇਰ ਕੇ ਖੜਦਾ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਹੇ ਪਾਈ ਪਾ ਦੇ ਵੱਲੋਂ ਬਾਜੂ ਜਿੰਨੇ ਜੱਫੇ ਲਾਵੇਂਗਾ ਸੋਹਣਿਆ, ਉਹਨੇ ਤੇਰੀ ਟੀਮ ਦੇ ਮਾਨ ਸਨਮਾਨ ਹੋਣਗੇ। ਲਓ ਸਾਹਮਣੇ ਸਰਦਾਰ ਬੂਟਾ ਸਿੰਘ ਦੇ ਘਰ ਦਾ ਵਾਰਸ ਆ ਨੌਜਵਾਨ ਵੀ ਕਹਿੰਦੇ ਦੋ ਤਿੰਨ ਕੰਪੈਨਾਂ ਦਾ ਮਾਲਕ ਹੈ, ਮਾਲਕ ਦੀ ਪੂਰੀ ਕਿਰਪਾ ਹੈ। ਸ਼ੌਂਕ ਨਾਲ ਖੇਡ ਕਬੱਡੀ ਦੇ ਗਰਾਊਂਡਾਂ ਅੰਦਰ ਆ ਕਬੱਡੀਆਂ ਪਾਉਂਦਾ, ਪਰ ਇਧਰਲੇ ਪਾਸੇ ਹੇ ਆਈ ਸਦਕੇ ਇਹ ਨੌਜਵਾਨ ਦੀ ਖੇਡ ਕਬੱਡੀ ਦਾ ਕੋਈ ਪ੍ਰੋਬਲਮ ਆ ਗਈ ਜ਼ਿੰਦਗੀ ਦੇ ਵਿੱਚ, ਨਹੀਂ ਤਾਂ ਹੁਣ ਨੂੰ ਇਹ ਨੌਜਵਾਨ ਨੇ ਵੀ ਜਹਾਜ਼ਾਂ ਦੇ ਝੂਟੇ ਲੈ ਲੈਣੇ ਸੀਗੇ। ਦਇਆ ਸਾਰੰਗ ਦੇ ਪਿੰਡ ਵਾਲਾ ਵੱਡੇ ਕਬੱਡੀ ਕੱਪਾਂ ਦਾ ਵੱਡਾ ਮੱਲ ਹੈ। ਜੀਵਨ ਹੱਸਦਾ ਹੈ ਕਿ ਅਸੀਂ ਆਪਣਾ ਆਪ ਗਵਾ ਬੈਠੇ, ਉਹ ਹੱਸਦੇ ਹੱਸਦੇ ਚਲੇ ਗਏ, ਅਸੀਂ ਆਪਣਾ ਆਪ ਗਵਾ ਬੈਠੇ। ਉਧਰ ਸਾਡੇ ਗੁਰਜੀਤ ਕੈਨੇਡਾ ਜੀ, ਉਹਨਾਂ ਦੇ ਫਾਦਰ ਸਾਹਿਬ ਵੱਲੋਂ ਫਿਰ ਤੋਂ ਬਹੁਤ ਵੱਡੇ ਮਾਣ ਪਿਆਰ ਨੇ ਇਹਨਾਂ ਬੋਲਾਂ ਦੇ ਲਈ, ਬਹੁਤ ਵੱਡਾ ਧੰਨਵਾਦ ਹੈ। ਆਓ ਸਾਹਮਣੇ ਕਬੱਡੀ ਦੇ ਗਰਾਊਂਡ ਵਿੱਚ ਇਧਰਲੇ ਪਾਸੇ ਉਹਨੇ ਕੱਢੀ ਭਾਈਆਂ ਦੀ ਗਾਲ ਤੇ ਮੈਂ ਸੱਸ ਗੋਡਿਆਂ ਥੱਲੇ ਲਈ। ਆਹ ਸਾਹਮਣੇ ਮੇਰੇ ਪੰਜਾਬੀ ਵੀਰੋ, ਯੋਧੇ ਦਾ ਜਿਗਰੀ ਯਾਰ ਐਨ ਧੰਨ ਧੰਨ ਕਰਵਾਊ ਖੇਡ ਮੈਦਾਨ ਦੇ ਵਿੱਚ ਕਿ ਨਹੀਂ। ਪਰ ਆਹ ਸਾਹਮਣੇ ਜੱਗਾ ਭੁੱਸਿਆਂ ਵਾਲਾ ਤੇ ਵੀ ਜ਼ਰੂਰ ਦੱਸ ਦੇਵਾਂ, ਕਿਉਂਕਿ ਸਾਡੇ ਦਰਸ਼ਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੇ ਇਹਨਾਂ ਮਾਣ ਦਿੰਦੇ ਆ ਸਾਡੀ ਖੇਡ ਕਬੱਡੀ ਨੂੰ। ਬਲਜੀਤ ਸਿੰਘ ਜੀ ਕਾਲਾ ਬੰਡਾਲੀ ਹੈ, ਮਨਜੀਤ ਸਿੰਘ ਜੀ ਬੰਡਾਲੀਆ, ਸਰਜੀਤ ਫੌਜੀ, ਅਰਸ਼ਦੀਪ ਜੀ ਸਰਪੰਚ, ਗੁਰਦਿਆਲ ਸਰਪੰਚ, ਗੁਰਜੰਟ ਸਿੰਘ ਜੀ, ਲਵਪ੍ਰੀਤ ਸਿੰਘ ਜੀ। ਹਾਂ ਵੀ ਸ਼ੇਰੇ ਦਸ ਹੋਣਿਆ। ਲਓ ਸਾਹਮਣੇ ਕਬੱਡੀ ਦੇ ਗਰਾਊਂਡ 'ਚ ਇਧਰਲੇ ਪਾਸੇ ਟੱਕਰਾਂ ਵੱਡੀਆਂ, ਮੈਨੂੰ ਲੱਗਦਾ ਬਣ ਗਿਆ ਛਿਆਹਠ ਸੌ, ਬਣ ਗਿਆ ਛਿਆਹਠ ਸੌ, ਬਣ ਗਿਆ ਛਿਆਹਠ ਸੌ। ਆਓ ਸਾਹਮਣੇ ਇਧਰਲੇ ਪਾਸੇ ਛਿਆਹਠ ਸੌ ਰੁਪਈਆ ਬਾਜੂ ਤੱਕ ਪੁੱਜਦਾ ਕਰਦੀ ਹੈ ਸ਼ੇਰੇ। ਆ ਸੋਹਣਿਆ ਆ ਵੀਰ, ਮੈਂ ਤੈਨੂੰ ਦੱਸ ਦਿੱਤੇ ਆ ਤੇ ਗੂਗਲ ਪੇ ਨੰਬਰ ਆਪਣਾ ਨਾਲੋਂ ਨਾਲ ਹੀ ਹਿਸਾਬ ਕਿਤਾਬ ਲਈ ਚੱਲ, ਗੁਰਜੰਟ ਕਰੀ ਚੱਲ ਨਾਲੋਂ ਨਾਲ ਹੀ। ਪਾਉਣ ਦੇ ਲਈ ਵਾਧਾ ਮੇਰੇ ਪੰਜਾਬੀ ਵੀਰਿਓ। ਗਲ ਦੇ ਵਿੱਚ ਪਾਈ ਹੋਈ ਕਾਲੇ ਰੰਗ ਦੀ ਗਾਨੀ, ਰਾਤੀ ਟੁੱਟ ਗਈ ਨੀਂਦ ਨਾ ਆਈ ਕਿ ਕਾਲੀ ਗਾਨੀ ਮਿੱਤਰਾਂ ਦੀ। ਆਹ ਰਾਤੀ ਟੁੱਟ ਗਈ ਨੀਂਦ ਨਾ ਆਈ ਕਾਲੀ ਗਾਨੀ ਮਿੱਤਰਾਂ ਦੀ। ਇਧਰਲੇ ਪਾਸੇ ਰਾਜੂ ਨੌਜਵਾਨ, ਹੇ ਬਲ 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 ਬਲ, ਭੱਜ ਸੋਹਣਿਆ ਭੱਜ ਸੋਹਣਿਆ, ਹੇ ਬਲ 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 ਬਲ। ਆਹ ਸਾਹਮਣੇ ਆ ਉਹਨਾਂ ਦੇ ਕੋਚ ਸਾਹਿਬ ਜਿਹੜਾ ਇਕਹੱਤਰ ਸੌ ਰੁਪਈਆ ਬੰਡਾਲੇ ਵਾਲੇ ਭਰਾਵਾਂ ਨੇ ਪੁੱਜਦਾ ਕਰ ਦਿੱਤਾ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਅਗਲੀ ਰੇਡ ਜੀਵਨ ਜੀਵਨ ਜੀਵਨ। ਸੁਰਜੀਤ ਸਿੰਘ ਜੀ ਫੌਜੀ, ਅਰਸ਼ਦੀਪ ਡਾਕਟਰ, ਮਲਕੀਤ ਕੈਨੇਡਾ, ਜਗਰਾਜ, ਸਰਦਾਰ ਗੁਰਦਿਆਲ ਸਿੰਘ ਜੀ ਸਰਪੰਚ, ਗੁਰਜੰਟ ਸਿੰਘ ਜੀ, ਲਵਪ੍ਰੀਤ ਸਿੰਘ ਜੀ, ਗੁਰਮੀਤ ਸਿੰਘ ਜੀ, ਗੁਰਵਿੰਦਰ ਸਿੰਘ ਜੀ ਸਰਪੰਚ ਭੁੱਲਰ, ਡਾਕਟਰ ਸਾਰਜ ਸਿੰਘ ਜੀ ਰਸੂਲਪੁਰ, ਸ਼ਿੰਦਰਪਾਲ ਸਿੰਘ ਜੀ ਪ੍ਰਧਾਨ ਨੇ ਕਿਸਾਨ ਸੰਘਰਸ਼ ਕਮੇਟੀ, ਮਨਜੀਤ ਸਿੰਘ ਜੀ ਵੇਗਲੀਆ ਤੇ ਪਾਲ ਸਿੰਘ ਜੀ ਭੁੱਲਰ ਵੇਗਲੀਆ। ਇੱਕ ਹਜ਼ਾਰ ਫਿਰ ਤੋਂ ਕੋਈ ਦਾ ਪਰਿਵਾਰ ਦਾ ਹੀਰਾ ਦੀਪ ਲਾ ਜੱਫਾ ਤੇ ਧੰਨ ਧੰਨ ਸ਼ੇਰਿਆ। ਬਾਅਦ ਚ ਮੇਰੇ ਤੋਂ ਹਿਸਾਬ ਕਿਤਾਬ ਨਾ ਲਈ, ਮੈਨੂੰ ਮਸਾਂ ਇੰਨੇ ਕੁ ਹੋਣੇ ਆ। ਕਰੀ ਚੱਲ ਲੇਖੇ ਜੋਖੇ, ਜਾਂ ਬਾਜੂ ਜਾਣੇ ਤੇ ਜਾਂ ਫਿਰ ਇੱਧਰ ਰਾਇਣ ਰਵਿੰਦਰ ਇੰਗਲੈਂਡ ਪਰਮ ਤੇ ਗੁਰਪ੍ਰੀਤ ਆਸਟਰੀਆ, ਸਰਦਾਰ ਮੋਹਨ ਸਿੰਘ ਜੀ ਤੇ ਸਰਦਾਰ ਸੋਹਣ ਸਿੰਘ ਜੀ ਰੱਤੋ ਵਾਲੀਆ ਪਰਿਵਾਰ ਆਹ ਸਾਹਮਣੇ ਉਹ ਮਾਣ ਦੇ ਰਹੇ ਆ ਖੇਡ ਮੈਦਾਨ ਦੇ ਵਿੱਚ। ਨਾਲ ਅਮਰੀਕਾ ਵਾਲਾ ਸਭਰਾਵਾਂ ਵਾਲਾ ਦੋਤਾ ਉਹ ਵੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਧੰਨ ਧੰਨ ਕਰਵਾ ਰਿਹਾ, ਪਰ ਇਧਰਲੇ ਪਾਸੇ ਹੇ ਬਲ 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 ਬਲ, ਆਹ ਤਾਂ ਪੰਜ ਰੁਪਈਆਂ ਦੀ ਖੜੂ ਅੱਜ, ਆਹ ਤਾਂ ਪੰਜ ਰੁਪਈਆਂ ਦੀ ਖੜੋ, ਇਹ ਤਾਂ ਟਰੱਕ ਮੂੰਹ ਤੇ ਮਾਰਦਾ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਪੁੱਠੀਆਂ ਵੀ ਪੈਂਦੀਆਂ ਤੇ ਸਿੱਧੀਆਂ ਵੀ ਪੈਂਦੀਆਂ ਆਸ਼ਕਾਂ ਤੇ। ਨਿੱਕਾ ਜੁੱਸਾ ਪਰ ਕਬੱਡੀ ਦਾ ਪੇਚ ਵਾਲੀ ਹੈ। ਬਾਊ ਨਵੇਂ ਪਿੰਡੀਆ, ਨਵੇਂ ਪਿੰਡੀਏ ਬਾਊ ਦਾ ਬੰਡਾਲੀਏ ਪਰਿਵਾਰ ਵੱਲੋਂ ਇੱਕੀ ਸੌ ਰੁਪਏ ਦੇ ਨਾਲ ਸਰਦਾਰ ਕੁਲਵੰਤ ਸਿੰਘ ਜੀ ਮਾਸਟਰ ਭੈਣੀ ਵਾਲੇ, ਉਹਨਾਂ ਦੇ ਪਰਿਵਾਰ ਵੱਲੋਂ ਬਾਊ ਦਾ ਸਨਮਾਨ ਜਿਹੜਾ ਇੱਕੀ ਸੌ ਰੁਪਏ ਨਾਲ ਹੋਣ ਜਾ। ਉਧਰ ਸਿੰਘ ਸਾਹਿਬਾਨ ਜਥੇਦਾਰ ਬਾਬਾ ਪ੍ਰਤਾਪ ਸਿੰਘ ਜੀ ਬਹੁਤ ਵੱਡੇ ਮਾਣ ਪਿਆਰ ਇਹਨਾਂ ਬੋਲਾਂ ਲਈ ਪੈਦਾ ਕਰਦੇ ਆ। ਜੈਦੀਪ ਇੱਕ ਵਾਰੀ ਮੇਰੇ ਕੋਲ ਜ਼ਰੂਰ ਆਵੇ, ਆਪਾਂ ਉਹਦਾ ਵੀ ਮਾਣ ਤਾਨ ਕਰਵਾਈਏ। ਪਝੱਤਰ ਸੌ ਦਾ ਜੱਫਾ ਕਰ ਦਿਓ ਬਾਜੂ ਦੇ ਜੱਫੇ ਪਝੱਤਰ ਪਝੱਤਰ ਸੌ ਦੇ ਤੇ ਦੋਤੇ ਦਾ ਇਕੱਤੀ ਸੌ ਉਹ ਨਾਲ ਜੁਆਇੰਡ ਆ। ਤੇ ਆਹ ਮੁੰਡੇ ਦਾ ਜਿਹੜਾ ਪੰਜ ਸੌ ਨਾ ਕਰ ਦਿਓ, ਜੇ ਗੂਗਲ ਪੇ ਕਰਾਉਣੇ ਮਾਲਾ ਸਾਹਿਬ ਨੂੰ ਕਰ ਦਿੰਦੇ ਆ। ਉਧਰ ਬੰਦਾ ਰੇਡਰਾਂ ਤੇ ਲਾਉਣੇ ਜੇ ਜੱਫਾ ਲੱਗ ਗਿਆ ਰੇਡਰ ਤੇ ਨਹੀਂ ਤੇ ਜਾਫੀ ਦੇ। ਅਮਰੀਕਾ ਵਾਲਿਆ ਦੋਤਾ ਸਾਹਿਬ ਆਹ ਮੁੰਡੇ ਦਾ ਪੰਜ ਸੌ ਦਾ ਜ਼ਰੂਰ ਮਾਨਤਾਨ ਕਰਨਾ ਹੈ।
ਰੇਡਰਾਂ ਦੇ ਨਾਂ ਤੁਹਾਨੂੰ ਮੈਂ ਦੱਸ ਦੂੰਗਾ ਜਦੋਂ ਆਪਾਂ ਰੇਡਰਾਂ ਤੇ ਲਾਵਾਂਗੇ ਗੱਲ, ਫਿਰ ਇਹ ਨਾ ਕਿਤੇ ਕੋਈ ਦੋ ਦੋ ਖਾ ਜੇ, ਉਹ ਵੀ ਚੋਪੜੀਆਂ ਤੇ ਕੋਈ ਸੁੱਕੀਆਂ ਤੇ ਵੀ ਰਹਿ ਜੇ। ਗੱਲ ਐ ਨਹੀਂ। ਲੈ ਵੀ ਜੈਦੀਪ ਕਹਿੰਦੇ ਵੀ ਜਾਣ ਲੱਗਿਆ ਤੇਰਾ ਮਾਨ ਤਾਨ ਜਿਹੜਾ ਜ਼ਰੂਰ ਕਰਦੇ ਆ। ਇੱਕ ਵਾਰੀ ਦੋ ਦੋ। ਆਓ ਸਾਹਮਣੇ ਅਗਲੀ ਕਬੱਡੀ ਮਨਜੀਤ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਮਾਲਾ ਸਾਹਿਬ ਇਹ ਪਲੇਅਰਾਂ ਦੇ ਵਾਸਤੇ ਸੋਚਦੇ ਹੀ ਬੜਾ ਹੈ। ਦੇਖ ਲਓ ਵੀ ਪਹਿਲਾਂ ਸਾਡਾ ਭਰਾ ਪਲੇਅਰਾਂ ਦੇ ਲਈ ਬਹੁਤ ਵਧੀਆ ਕਬੱਡੀ ਦੀ ਗਰਾਊਂਡ ਤਿਆਰ ਕਰਦਾ ਹੈ ਤੇ ਹੁਣ ਸੋਚਦਾ ਕਹਿੰਦਾ ਵੀ ਆਪਾਂ ਰੇਡਰਾਂ ਦਾ ਵੀ ਮਾਨ ਸਨਮਾਨ ਕਰੀਏ, ਜਾਫੀ ਵੀ ਆਪਣੇ ਹੈ, ਰੇਡਰ ਵੀ ਆਪਣੇ ਹੈ, ਪਰ ਆਹ ਪਝੱਤਰ ਸੌ ਬਣ ਗਿਆ ਅਮਰੀਕਾ ਵਾਲਿਆ। ਆਹ ਸਾਹਮਣੇ ਇਧਰਲੇ ਪਾਸੇ ਰਾਜੂ ਨੇ ਗੱਟਾ ਡਈਆਂ ਤੇ ਕਰ ਦਿੱਤਾ ਹੈ। ਇੱਧਰ ਟੱਕਰਾਂ ਵੱਡੀਆਂ ਖੇਡ ਮੈਦਾਨ ਦੇ ਵਿੱਚ। ਪੰਜਾਬ ਰਾਜੂ ਦਾ ਰੇਡਰ ਜਿਹੜਾ ਵੀ ਪੁਆਇੰਟ ਪ੍ਰਾਪਤ ਕਰੂਗਾ, ਸਰਦਾਰ ਮੋਹਨ ਸਿੰਘ ਜੀ ਤੇ ਸਰਦਾਰ ਸੋਹਣ ਸਿੰਘ ਜੀ ਕਹਿੰਦੇ ਆ ਉਹਦੇ ਲਈ ਪੰਜ ਸੌ ਰੁਪਏ ਆਵੇਗਾ ਸਾਡੇ ਵਿੱਚੋਂ। ਤੇ ਤਾਰਾਂ ਕਹਿੰਦੇ ਆਸਟਰੀਆ ਜੋ ਖੜਕੀਆਂ, ਰਵਿੰਦਰ ਇੰਗਲੈਂਡ, ਰਾਜ ਇੰਗਲੈਂਡ, ਪਰਮ ਆਸਟਰੀਆ ਤੇ ਗੁਰਪ੍ਰੀਤ ਆਸਟਰੀਆ, ਜਗਰਾਜ ਕੈਨੇਡਾ, ਮਲਕੀਤ ਕੈਨੇਡਾ ਤੇ ਗੁਰਸੇਵਕ ਸਾਡਾ ਕੁਵੈਤ ਵਾਲਾ ਵੀਰ। ਬਹੁਤ ਵੱਡੇ ਮਾਣ ਪਿਆਰ ਇਹਨਾਂ ਬੋਲਾਂ ਦੇ ਲਈ ਹੈ। ਪਰ ਇਧਰਲੇ ਪਾਸੇ ਵੀਰਾ ਸਰਕਾਰੀਆਂ ਨੇ ਡਾਕਟਰ ਸਾਹਿਬ। ਪ੍ਰੀਤ ਲੱਧੂ ਜੇ ਜੱਫਾ ਲਾਉਂਦਾ ਇਕਹੱਤਰ ਸੌ ਰੁਪਇਆ ਬੰਡਾਰਾ ਪਰਿਵਾਰ ਵੱਲੋਂ ਤੇ ਡਾਕਟਰ ਸ਼ਿੰਦਰਪਾਲ ਜੀ ਕਹਿੰਦੇ ਵੀ ਇੱਕ ਹਜ਼ਾਰ ਸਰ ਸਾਡੇ ਵੱਲੋਂ। ਵੀਰੇ ਤੇ ਮਾਇਆ ਜਿਹਨੇ ਲਾਈ ਹੈ ਜ਼ਰੂਰ ਪੁੱਜਦੀ ਕਰੀਏ ਮੇਰੇ ਵੀਰ। ਰੇਡਰ ਤੇ ਪੈਸੇ ਲੱਗੇ ਸੀ, ਜੱਫਾ ਲੱਗ ਗਿਆ। ਹਾਂਜੀ, ਬਾਜੂ ਦੇ ਰੇਡਰਾਂ ਤੇ ਪੈਸੇ ਲੱਗੇ ਸੀ, ਉਹ ਜੱਫਾ ਲੱਗ ਗਿਆ। ਆਪਾਂ ਪੰਜ ਸੌ ਜ਼ਰੂਰ ਪੈਦਾ ਕਰ ਦਈਏ ਸਰਦਾਰ ਮੋਹਨ ਸਿੰਘ ਜੀ ਤੇ ਸਰਦਾਰ ਸੋਹਣ। ਪ੍ਰੀਤ ਨੇ ਇਕਿਆਸੀ ਸੌ ਦਾ ਜੱਫਾ ਲਾ ਦਿੱਤਾ ਜੀ। ਪ੍ਰੀਤ ਭਾਈ ਲੱਧੂ ਨੇ। ਸ਼ਿੰਦਰਪਾਲ ਸਿੰਘ ਜੀ ਕਿਸਾਨ ਸੰਘਰਸ਼ ਕਮੇਟੀ ਹਜ਼ਾਰ ਉਹਨਾਂ ਵੱਲੋਂ ਹੈ ਤੇ ਬੰਡਾਲੀਆ ਪਰਿਵਾਰ ਵੱਲੋਂ ਇਕਹੱਤਰ ਸੌ, ਉਹ ਇਕਿਆਸੀ ਸੌ ਪ੍ਰੀਤ ਭਾਈ ਲੱਧੂ ਤੇ ਉਹ ਲੰਮੀ ਮਿਹਨਤ ਦੇ ਮੁਸ਼ੱਕਤ ਦੇ ਨਾਲ ਉਹ ਚਾਲੂ ਕਰ ਦਿੱਤੀ ਹੈ। ਮਾਲਕ ਮਿਹਰ ਕਰੇ ਨਾ ਭਰਾਵਾਂ ਦੇ ਉੱਤੇ ਵੀ। ਆ ਇਕਿਆਸੀ ਸੌ ਪੁੱਜ ਗਿਆ ਪ੍ਰੀਤ, ਆ ਇਕਿਆਸੀ ਸੌ ਸੋਹਣੇ ਆਪਣਾ ਲੈ ਲੈ ਭਾਣਜਾ ਅਮਰੀਕਾ ਵਾਲਿਆ। ਹੁਣ ਦੱਸ ਵੀ ਕਿੰਨੇ ਲਾਉਣੇ ਐ? ਹੁਣ ਲਾ ਲਓ ਮਾਇਆ, ਦੋ ਦੋ ਕਬੱਡੀਆਂ ਬਾਕੀ ਐ, ਦੋ ਦੋ ਕਬੱਡੀਆਂ ਬਾਕੀ ਐ। ਕਿੰਨੀ ਮਾਇਆ ਲਾਉਣੀ ਐ? ਜੱਗਾ ਸਿਆਂ ਵਾਲਾ ਮੁੜਨਾ ਫਿਰਦਾ, ਆਕਾਸ਼ ਕਰਦਾ ਮੋਢਾ ਆ ਸਾਹਮਣੇ ਇਧਰਲੇ ਪਾਸੇ। ਹੇ ਬਲ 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 ਆ ਆਕਾਸ਼ ਆਕਾਸ਼ ਆਕਾਸ਼। ਮੈਂ ਕਿਹਾ ਵੀ ਪੰਡ ਬੰਨ ਕੇ ਪੈਸਿਆਂ ਦੀ ਫੜੂ ਕਰਨਾ ਆ ਆਕਾਸ਼। ਜਿਹੜੇ ਜਿਹੜੇ ਕਹਿੰਦੇ ਮੁੰਡੇ ਨੇ ਮੇਲਾ ਲੁੱਟਿਆ, ਕੋਈ ਤਾੜੀਆਂ ਮਾਰ ਦਿਓ ਤਾੜੀਆਂ ਜ਼ੋਰ ਦੇ ਜੀ। ਇੱਕ ਗਿਆਰਾਂ ਹਜ਼ਾਰ ਦਾ ਲਾ ਦਿੱਤਾ, ਪਾਣੀ ਧਾਣੀ ਪੀ ਲਾ, ਦੂਜੀ ਰੇਡ ਵੀ ਗਿਆਰਾਂ ਦੀ ਹੋਊਗੀ। ਸਰਦਾਰ ਮੋਹਨ ਸਿੰਘ ਜੀ ਤੇ ਸਰਦਾਰ ਸੋਹਣ ਸਿੰਘ ਜੀ ਦੇ ਪਰਿਵਾਰ ਵੱਲੋਂ ਤੇ ਇਧਰ ਅਮਰੀਕਾ ਵਾਲੇ ਤੇ ਭਾਣਜਾ ਜੀ, ਉਹ ਕਹਿੰਦੇ ਇਕੱਤੀ ਇਕੱਤੀ ਸੌ ਸਾਡਾ ਵਿੱਚ ਹੈ। ਆਹ ਸਾਹਮਣੇ ਟੱਕਰਾਂ ਵੱਡੀਆਂ ਖੇਡ ਮੈਦਾਨ ਦੇ ਵਿੱਚ ਹੈ। ਆ ਗਿਆਰਾਂ ਹਜ਼ਾਰ ਦਾ ਜੱਫਾ ਸਰਦਾਰ ਮੋਹਨ ਸਿੰਘ ਜੀ ਤੇ ਸਰਦਾਰ ਸੋਹਣ ਸਿੰਘ ਦੇ ਪਰਿਵਾਰ ਵੱਲੋਂ। ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ ਇੱਕ, ਗਿਆਰਾਂ ਹਜ਼ਾਰ ਦੋ, ਗਿਆਰਾਂ ਹਜ਼ਾਰ ਤਿੰਨ, ਹੇ ਸੀਤਾ ਬਲਿਆ, ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ, ਹੇ ਬਲ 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 ਬਲ। ਆ ਦਇਆ ਫੜਨਾ ਮਖੌਲ ਥੋੜੀ ਹੈ, ਆਹ ਮਖੌਲ ਥੋੜੀ ਹੈ। ਦਇਆ ਕਰੀ ਤਰਨਾ ਮੁੰਡੇ ਨੂੰ ਇੱਕੀ ਸੌ ਕਰਦੀ ਹੈ ਪੂਰਾ, ਇੱਕ ਹਜ਼ਾਰ ਦਿੱਤਾ, ਗਿਆਰਾਂ ਸੌ ਤੁਸੀਂ ਪਾ ਦਿਓ। ਨਹੀਂ ਲੱਗਾ, ਮੁੰਡਾ ਕੌਡੀ ਪਾ ਕੇ ਆਇਆ। ਦਇਆ ਧਿਆਨ ਰੱਖਿਆ, ਆਪਾਂ ਲੈ ਕੇ ਜਾਣੇ ਆ। ਇਹ ਇਹ ਇੱਕ ਹਜ਼ਾਰ ਆ ਗਿਆ, ਗਿਆਰਾਂ ਹਜ਼ਾਰ ਜਿਹੜਾ ਲਾਇਆ ਸੀ।